ਵੇਖੋ ਕੰਢੇ ਤੇ ਬਹਿ ਕੇ ਆਪਣੀ ਜ਼ਮੀਨ ਦੇ ਤੇ ਵਿਚਾਰਾ ਰੋਣ ਡਿਆ ਏ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਵੀਰ ਜੀ?
ਮਤ ਕੀ ਕਰ ਸਕਦੇ ਸੀ? ਰੋਣਾ ਕਿਉਂ ਰੋਣਾ ਕਿਉਂ ਗੁਰੂਆ, ਮੇਰਾ ਤੇ ਆਪਣਾ ਆ ਜਾਣਾ ਮੁੜ ਕੇ ਲੋਕ ਮੇਰਾ ਮਜ਼ਾਕ ਉਡਾਉਂਦੇ, ਰੋ ਪੈਂਦਾ ਬੰਦੇ ਨੂੰ ਵੇਖ ਕੇ। ਰੋਣਾ ਕਿਉਂ ਆ?
ਜੋ
ਦੋ ਲੱਖ ਰੁਪਈਏ ਦਾ ਸਮਾਨ ਸਟਾਲਾ ਜਦੋਂ ਮਰਜੀ, ਬਾਕੀ ਵੀ ਉਸ ਤੋਂ ਬਾਅਦ ਵੀ ਤੇਰਾ ਵੇਖ ਦਿੰਦੇ।
ਠੀਕ।
ਰੋਣੋਂ ਹਟੇਗਾ ਤੂੰ? ਮੈਨੂੰ ਵੀ ਰਵਾਉਣ ਡਿਆ ਵਾ।
ਮੁੰਡਾ ਬਾਹਰ ਗਿਆ ਜੇ ਛੇ ਕੁ ਮਹੀਨੇ ਹੋਏ ਹਲੇ, ਦੁਬਈ ਚ ਘੱਲਿਆ।
ਕਿੱਥੇ? ਦੁਬਈ ਲੇਬਰ ਕਰਨ ਗਿਆ।
ਹਾਂਜੀ।
ਦੋਸਤੋ, ਕੱਲ ਦਾ ਦਿਨ ਛੁੱਟੀ ਮੈਂ ਬਿਮਾਰ ਹੋਣ ਕਰਕੇ ਕੀਤੀ ਸੀ, ਪਰ ਅੱਜ ਕੋਸ਼ਿਸ਼ ਕੀਤੀ ਆ ਵੀ ਤਬੀਅਤ ਨਹੀਂ ਵੀ ਠੀਕ ਪਰ ਉਸ ਤੋਂ ਵੱਧ ਕੰਮ ਕਰ ਲਿਆ ਜਾਵੇ, ਕਿਸੇ ਦਾ ਸਰ ਜਾਵੇ। ਪਹਿਲਾਂ ਅਸੀਂ ਡੱਬਰ ਪਿੰਡ ਦੇ ਵਿੱਚ ਹੋ ਕੇ ਆਏ ਆ, ਜਿੱਥੇ ਜਿਹੜੀ ਪੈਲੀ ਦਾ ਸਾਰਾ ਐਸਟੀਮੇਟ ਲਾਇਆ ਵੀ ਤਿਹੱਤਰ ਕਿੱਲੇ ਔਰ ਅੰਕਲ ਨੇ ਉਹਦੀ ਬਿਜਾਈ ਦਾ ਬੰਦੋਬਸਤ ਕੀਤਾ ਸੀਗਾ। ਉਸ ਤੋਂ ਬਾਅਦ ਇਹ ਹਰੜ ਕਲਾਂ ਕਿ ਖੁਰਦ ਆ ਜੀ, ਹਰੜ ਕਲਾਂ ਪਿੰਡ ਦੇ ਵਿੱਚ ਆਏ ਆ, ਭਾਈ ਸਾਹਿਬ ਦੇ ਨਾਲ ਆਏ ਆ, ਢਿੱਲੋਂ ਸਾਹਿਬ ਦੇ। ਔਰ ਅਸੀਂ ਇੱਥੇ ਆਏ ਸੀਗੇ ਵੀ ਪਿੰਡ ਦੇ ਵਿੱਚ ਕਿੰਨੇ ਕੁ ਛੋਟੇ ਕਿਸਾਨ ਨੇ, ਉਹਨਾਂ ਦੀ ਪੈਲੀ ਦਾ ਜਿਹੜਾ ਕੋਈ ਐਸਟੀਮੇਟ ਲਾ ਲਿਆ ਜਾਵੇ, ਜਿਹੜੇ ਤਿੰਨ ਚਾਰ ਕਿੱਲੇ ਵਾਲੇ ਨੇ, ਤੇ ਉਹਦੀ ਬਿਜਾਈ ਦਾ ਜਿਹੜਾ ਬੰਦੋਬਸਤ ਕੀਤਾ ਜਾਵੇ। ਪਰ ਬਾਹਰ ਜਦੋਂ ਪਿੰਡ ਦੇ ਉੱਤੇ ਖਲੋਤੇ ਹੀ ਆ ਤੇ ਸਾਰਾ ਪਿੰਡ ਇਕੱਠਾ ਹੋ ਗਿਆ ਵੀ ਇਹ ਭਾਊ ਦਾ ਕੀ ਨਾਂ ਭਾਊ ਤੇਰਾ?
ਸੋਨੀ।
ਸੋਨੀ। ਵੀ ਇਹਦਾ ਨੁਕਸਾਨ ਬੜਾ ਹੋਇਆ, ਤਿੰਨ ਚਾਰ ਕਿੱਲੇ ਪੈਲੀ ਆ ਤੇ ਕਿਸੇ ਨੇ ਵੀਡੀਓ ਵਿਖਾਈ ਵੀ ਜਿੱਦਣ ਪਾਣੀ ਆਇਆ ਤੇ ਪੈਲੀ ਦੇ ਕੰਢੇ ਬਹਿ ਕੇ ਰੋਣ ਡਿਆ ਸੀਗਾ ਔਰ ਘਰ ਇਹਦੇ ਵਿੱਚ ਤਰੇੜਾਂ ਆ ਗਈਆਂ ਸੀ, ਬੱਚੇ ਹੁਣ ਰਹਿ ਨਹੀਂ ਸੀ ਰਹੇ ਤੇ ਛੱਤ ਇਹਦੀ ਸੁੱਟ ਲਈ ਇਹਨੇ ਆਪ ਹੀ ਸਾਰੀ। ਔਰ ਇੱਥੇ ਜਦੋਂ ਅਸੀਂ ਵੇਖਣ ਆਏ ਤੇ ਸਾਰੇ ਪਿੰਡ ਨੇ ਖਾਸ ਕਰਕੇ ਇਹਦੀ ਦੁਹਾਈ ਦਿੱਤੀ ਵੀ ਇਹਦੀ ਜਿਹੜੀ ਮਦਦ ਕੀਤੀ ਜਾਵੇ ਔਰ ਇਹ ਆਪਦਾ ਘਰ ਪਾਉਣਾ ਚਾਹੁੰਦਾ ਵਾ। ਔਰ ਅੰਕਲ ਮੇਰੇ ਨਾਲ ਸੀ, ਅਸੀਂ ਵੀ ਥੋੜਾ ਬਹੁਤਾ ਉਹ ਆਪ ਵੀ ਬਿਲਡਿੰਗ ਦੀ ਸਾਰੀ ਜਾਣਕਾਰੀ ਰੱਖਦੇ ਨੇ ਵੀ ਬੰਬੇ ਦੇ ਵਿੱਚ ਆਪ ਬਿਲਡਰ ਵੀ ਨੇ ਨਾਲ, ਸਾਰਾ ਕੁਝ ਉਹਨਾਂ ਵੇਖਿਆ ਵੀ ਘਰ ਜਿਹੜਾ ਬਣਿਆ ਵੀ ਪੁਰਾਣਾ ਸੀਗਾ ਤੇ ਡਿੱਗ ਪਿਆ ਵਾ, ਮਤਲਬ ਛੱਤਾਂ ਆਪ ਸੁੱਟ ਲਈਆਂ ਨੇ, ਥੱਲੇ ਤਰੇੜਾਂ ਆ ਗਈਆਂ ਸੀਗੀਆਂ। ਔਰ ਇਹਦੀ ਕੁਛ ਨਾ ਕੁਛ ਸਾਡਾ ਦਿਲ ਕੀਤਾ ਵੀ ਮਦਦ ਕੀਤੀ ਜਾਵੇ ਤਾਂ ਜੋ ਇਹਦਾ ਲੈਂਟਰ ਪੈ ਜਾਵੇ, ਕੋਠੇ ਪੈ ਜਾਣ। ਇੱਟਾਂ ਕੌਣ ਸਾਫ਼ ਕਰਨ ਡਿਆ?
ਆਪ ਹੀ ਕਰ ਆਪ।
ਹੈਂ, ਆਪ ਹੀ ਕਰਨ ਡਿਆ ਵਾ, ਮਿਹਨਤ ਆਪ ਹੀ ਕਰਨ ਡਿਆ, ਆਪ ਨਾਲ ਲੱਗ ਕੇ ਬਣਾ ਲੋਗੇ?
ਹਾਂਜੀ, ਆਪ। ਹਾਂਜੀ। ਹਾਂ, ਹਾਂਜੀ।
ਰੋਣੋਂ ਹਟ ਜਾਏਗਾ?
ਹਾਂ, ਹਾਂਜੀ।
ਹੈਂ, ਅਸੀਂ ਇਹਦੀ ਐਟ ਏ ਟਾਈਮ, ਚਲੋ ਮੇਰਾ ਮੇਰੀ ਕੋਸ਼ਿਸ਼ ਹੈ ਵੀ ਜੋ ਇਹਦਾ ਸੁਪਨਾ ਵਾ ਉਹ ਪੂਰਾ ਹੋਣਾ ਚਾਹੀਦਾ ਵਾ। ਤੇ ਅਸੀਂ ਐਟ ਏ ਟਾਈਮ ਅੰਕਲ ਨੇ ਵੀ ਕਹਿ ਦਿੱਤਾ ਵੀ ਦੋ ਲੱਖ ਰੁਪਈਏ ਦਾ ਸਮਾਨ ਜਿੱਥੋਂ ਮਰਜ਼ੀ ਬਾਹਰ ਤੁਹਾਡੇ ਜਿਹੜਾ ਵੀ ਕੋਈ ਸਟੋਰ ਹੈਗਾ ਵਾ, ਜਿੱਥੋਂ ਬਿਲਡਿੰਗ ਮਟੀਰੀਅਲ ਮਿਲਦਾ ਵਾ, ਉਹ ਅੱਜ ਹੀ ਤੁਸੀਂ ਸਟਾ ਲਓ, ਉੱਥੇ ਅਸੀਂ ਪੇਮੈਂਟ ਕਰ ਦਿੰਨੇ ਆ ਦੋ ਲੱਖ ਰੁਪਈਏ ਦੀ।
ਹਾਂਜੀ।
ਔਰ ਉਸ ਤੋਂ ਬਾਅਦ ਵੀ ਮਿਹਨਤ ਉਹ ਆਪ ਕਰਨ ਵਾਲਾ ਵਾ ਵੀ ਤੇਰੇ ਨਾਲ ਕੁਝ ਹੋਰ ਤੇਰਾ ਕੋਈ ਸਰਦਾ ਪੁੱਜਦਾ ਹੋਇਆ ਤੇ ਮੈਂ ਹੋਰ ਵੀ ਕਿਸੇ ਨੂੰ ਲੈ ਆਉਂਗਾ, ਤੇਰਾ ਬੰਦੋਬਸਤ ਕਰ ਦੂੰਗਾ। ਜਿਹੜੀ ਤੇਰੀ ਪੈਲੀ ਬੀਜਣ ਵਾਲੀ ਜਿਹੜਾ ਅਸੀਂ ਮੇਨ ਕੰਮ ਕਰਨ ਆਏ ਸੀਗੇ, ਤੇਰੀ ਬਿਜਾਈ ਦਾ ਵੀ ਜਿਹੜਾ ਬੀਜ ਆ, ਡੀਜ਼ਲ ਆ ਤੇ ਡਾਇਆ ਵਾ, ਉਹ ਤੁਹਾਨੂੰ ਦੇ ਦਿੱਤੀ ਜਾਊਗੀ। ਔਰ ਪਰਿਵਾਰ ਦੇ ਵਿੱਚ ਦੋ ਇਹਦੇ ਮੁੰਡੇ ਆ, ਇੱਕ ਦੁਬਈ ਲੇਬਰ ਕਰਨ ਗਿਆ। ਕਿੰਨੀ ਕੁ ਦੇਰ ਹੋਈ ਅਜੇ?
ਛੇ ਕੁ ਮਹੀਨੇ ਹੋਏ।
ਛੇ ਕੁ ਮਹੀਨੇ ਹੋਏ ਬੱਚੇ ਨੂੰ ਬਾਹਰ ਗਏ ਨੂੰ, ਤੇ ਇੱਕ ਨਾਲ ਹੀ ਘਰ ਦਾ ਕੰਮ ਕਰਦਾ ਵਾ, ਬੇਟੀ ਦਾ ਵਿਆਹ ਹੋਇਆ ਵਾ। ਔਰ ਇੰਨੇ ਕੁ ਜਾਣੇ ਨੇ ਘਰ ਦੇ ਵਿੱਚ ਤੇ ਬਹੁਤ ਜਦੋਂ ਉਹਨੂੰ ਵੇਖਿਆ ਤੇ ਉਹਦਾ ਆਉਂਦਿਆਂ ਰੋਣ ਨਿਕਲ ਆਇਆ ਤੇ ਮੇਰਾ ਤੇ ਆਪਣਾ ਰੋਣ ਨਿਕਲਦਾ ਸੀਗਾ। ਸ਼ਾਇਦ ਮਤਲਬ ਲੋਕੀ ਕਹਿਣਗੇ ਵੀ ਹਰ ਥਾਂ ਤੇ ਰੋ ਪੈਂਦਾ, ਮੇਰੇ ਰੋਇਆਂ ਕਿਸੇ ਦਾ ਸਰਦਾ ਹੋਵੇ ਤੇ ਮੈਂ ਅੱਗੇ ਰੱਬ ਨੂੰ ਕਹਿੰਦਾ ਵੀ ਮੇਰੀ ਰੋਂਦਿਆਂ ਘਟਾਵੀਂ ਰੱਬਾ।
ਠੀਕ ਹੈ ਨਾ? ਵੀ ਇਹ ਰੋਣਾ ਮੈਂ ਕਿਹੜਾ ਕੋਈ ਖਾਤੇ ਭਰਾਉਣੇ ਕਿਸੇ ਕੋ ਵੀ ਅਕਾਊਂਟ ਨੰਬਰ ਦਿੱਤਾ ਤੇ ਮੇਰੇ ਅਥਰੂ ਵੇਖ ਕੇ ਪੈਸੇ ਭਰ ਦਿਓ। ਮਤਲਬ ਕਿਸੇ ਨੇ ਦੇਣਾ ਤੇ ਕਿਸੇ ਨੂੰ ਮਿਲਾ ਦਿੱਤਾ। ਉਹ ਅੱਜ ਐਡੀ ਦੂਰੋਂ ਦੋ ਹਜ਼ਾਰ ਕਿਲੋਮੀਟਰ ਤੋਂ ਚੱਲ ਕੇ ਆਏ, ਸਾਡੇ ਨਾਲ ਫਿਰਨ ਡਏ ਨੇ। ਸੂਰੀ ਸਾਹਿਬ ਬੰਬੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ। ਔਰ ਜਦੋਂ ਉਹਨਾਂ ਨੇ ਵੇਖਿਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਅੰਕਲ ਤੁਸੀਂ ਥੋੜਾ ਬਹੁਤਾ ਅਸੈਸਮੈਂਟ ਲਾਓ, ਤੁਸੀਂ ਥੋੜਾ ਜਿਹਾ ਇਹਦਾ ਸਰਵੇ ਕਰਕੇ ਵੇਖੋ। ਤੇ ਉਹਨਾਂ ਨੇ ਜਦੋਂ ਬੰਦਾ ਹੀ ਸਾਹਮਣੇ ਆ ਗਿਆ ਤੇ ਤੁਸੀਂ ਵਿਚਾਰ ਹੀ ਕਰਨ ਡਏ ਹਾਂ, ਉਹਦਾ ਚਿਹਰਾ ਹੀ ਦੱਸ ਦਿੰਦਾ ਵਾ ਕਿ ਵਾਕਿਆ ਉਹਨੂੰ ਬੜੀ ਲੋੜ ਆ ਯਾਰ, ਵਾਕਿਆ ਹੀ ਸਾਰਾ ਕੁਝ ਉੱਜੜ ਗਿਆ ਵੀ ਹੁਣ ਤੱਕ ਉਹ ਹੌਕੇ ਲੈਣ ਡਿਆ ਵਾ। ਸੋ ਸਾਡੇ ਵੱਲੋਂ ਦੋ ਲੱਖ ਰੁਪਈਏ ਦਾ ਸਮਾਨ ਹੁਣੇ ਹੀ ਤੁਸੀਂ ਜਾਓ ਲੈ ਕੇ ਆਓ, ਅਸੀਂ ਹੁਣੇ ਹੀ ਉੱਥੇ ਕਹਿ ਦਿੰਨੇ ਆ, ਪੈਸੇ ਉੱਥੇ ਦੇ ਦਿਆਂਗੇ ਵੀ ਆਪੇ ਉੱਥੇ ਦੋ ਲੱਖ ਰੁਪਈਏ ਦਾ ਉਹ ਸਮਾਨ ਸਟਾ ਲਓ ਤੇ ਆਪਦੇ ਘਰ ਦਾ ਕੰਮ ਸ਼ੁਰੂ ਕਰੋ। ਨਾਲ ਲੱਗ ਜਾਓਗੇ ਨਾ? ਆ ਲੱਗ ਜਾਓ, ਕੋਈ ਹੋਰ ਵੀ ਜਿੱਥੇ ਲੋੜ ਹੋਈ ਤੁਹਾਡੇ ਕੋਲ ਫਿਰ ਅਸੀਂ ਗੇੜਾ ਇੱਕ ਅੱਧਾ ਕੱਢ ਲਾਂਗੇ। ਤੇ ਮੇਰੀ ਪਿੰਡ ਵਾਲਿਆਂ ਨੂੰ ਵੀ ਬੇਨਤੀ ਆ ਵੀ ਭਾਊ ਕੋਈ ਚੰਗੇ ਲੋਕ ਜਾਂ ਭਲੇ ਲੋਕ ਜਿਹੜੇ ਕੋਈ ਸਿਆਸੀ ਨਾ ਹੋਣ, ਵੀ ਆਪਣਾ ਬੰਦਾ ਜਿਹੜਾ ਉਹਨਾਂ ਵੇਖਣਾ ਵਾ। ਸਾਡੀ ਇੰਨੀ ਕੁ ਗੁਜ਼ਾਰਿਸ਼ ਆ ਵੀ ਅਸੀਂ ਉਹਨੂੰ ਵੈਰੀਫਾਈ ਜ਼ਰੂਰ ਕਰਨਾ ਲਿਸਟ ਨੂੰ, ਪਰ ਸਾਡਾ ਮਨ ਨਾ ਖੱਟਾ ਹੋਵੇ ਵੀ ਇਹ ਬਿਲਕੁਲ ਹੀ ਮਤਲਬ ਇਸ ਦੌਰਾਨ ਵੀ ਲੋਕ ਲੁੱਟ ਖਸੁੱਟ 'ਚ ਲੱਗੇ ਆ। ਤੁਸੀਂ ਸਾਨੂੰ ਉਹ ਲਿਸਟ ਜਿਹੜੀ ਆ ਉਹ ਮਾੜੀ ਜਿਹੀ ਦੇ ਦਿਓ ਸਾਨੂੰ ਬਣਾ ਕੇ ਕਿ ਜਿਹੜੇ ਦੋ ਚਾਰ ਕਿੱਲੇ ਵਾਲੇ ਕਿਸਾਨ ਆ, ਛੋਟੇ ਕਿਸਾਨ ਆ, ਉਹਦੇ ਵਿੱਚ ਅਸੀਂ ਇਹ ਨਹੀਂ ਵੇਂਦੇ ਕੋਈ ਜੱਟ ਆ ਕਿ ਕੌਣ ਆ, ਉਹ 'ਚ ਚਾਹੇ ਮਜ਼੍ਹਬੀ ਸਿੱਖ ਆ ਚਾਹੇ ਰਾਜ ਸਿੱਖ ਆ, ਜੇ ਹੜ੍ਹਾਂ ਨੇ ਨਹੀਂ ਵੇਖਿਆ ਵੀ ਰੋੜਨਾ ਕਿਹਨੂੰ ਆ ਤੇ ਅਸੀਂ ਵੀ ਨਹੀਂ ਵੇਂਦੇ ਇਸ ਚੀਜ਼ ਨੂੰ। ਸੋ ਉਹ ਲਿਸਟ ਸਾਨੂੰ ਜੈਨੂਅਨ ਜੀ ਵੀ ਜਿਹਦੇ ਠੇਕੇ ਤੇ ਕੋਈ ਪੈਲੀ ਐਨੀ ਆ ਨਹੀਂ ਆ, ਅਸੀਂ ਉਹਦੀ ਬਿਜਾਈ ਦਾ ਬੰਦੋਬਸਤ ਕਰਨ ਲਈ ਹਾਕ ਮਾਰਾਂਗੇ ਕਿਸੇ ਨਾ ਕਿਸੇ ਨੂੰ, ਔਰ ਉਹਦੀ ਬਿਜਾਈ ਦਾ ਬੰਦੋਬਸਤ ਚਾਹੇ ਉਹ ਸੌ ਕਿੱਲਾ ਹੋਵੇ ਚਾਹੇ ਜਿੰਨੀ ਵੀ ਹੋਵੇ, ਉਹਨੂੰ ਬਿਜਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਊਗੀ। ਲਿਸਟ ਜਿਹੜੀ ਆ ਸਾਨੂੰ ਕੱਲ੍ਹ ਤੱਕ ਤੁਸੀਂ ਪੁੱਜਦੀ ਕਰ ਦਿਓ, ਕੱਲ੍ਹ ਅਸੀਂ ਤੁਹਾਡੇ ਪਿੰਡ ਆ ਜਾਵਾਂਗੇ, ਤੁਸੀਂ ਪਿੰਡ ਵਾਲੇ ਇਕੱਠੇ ਹੋ ਜਿਓ ਸਾਰੇ, ਭਾਊ ਹੁਣਾਂ ਨੂੰ ਨਾਲ ਲੈ ਆਵਾਂਗੇ, ਢਿੱਲੋਂ ਸਾਹਿਬ ਨੂੰ। ਮੈਂ ਫਿਰ ਇੱਕ ਗੱਲ ਦੁਹਰਾਉਣੀ ਚਾਹੁੰਦਾ ਕਿ ਲੋੜਵੰਦ ਮਤਲਬ ਜਿਹਦੀ ਵਾਕਿਆ ਜਿਹੜਾ ਬੀਜ ਹੀ ਸਕਦਾ ਹੋਵੇ, ਜਿਹੜਾ ਸੌਖਾ ਹੀ ਹੋਵੇ, ਜਿਹਦੇ ਨਾਲ ਹੋਰ ਵੀ ਕਾਰੋਬਾਰ ਚੱਲਦੇ ਹੋਣ ਜਾਂ ਨੌਕਰੀ ਕਰਦਾ ਹੋਵੇ, ਉਹ ਉਹ ਕੱਢ ਦਿਓ ਵਿੱਚੋਂ ਤੇ ਬਾਕੀ ਜਿਹੜੇ ਲੋੜਵੰਦ ਆ ਉਹ ਦਿੱਤੀ ਜਾਵੇ। ਤੇ ਭਾਊ ਤੈਨੂੰ ਦੋ ਲੱਖ ਰੁਪਈਆ ਪਹੁੰਚਾ ਕੇ ਤੈਨੂੰ ਸਮਾਨ ਦੇ ਕੇ ਸਾਨੂੰ ਆਪ ਬੜੀ ਖੁਸ਼ੀ ਆ ਤੇ ਰੱਬ ਤੇਰਾ ਘਰ ਪਹਿਲਾਂ ਨਾਲੋਂ ਵੀ ਸੋਹਣਾ ਪਾਵੇ, ਠੀਕ ਆ? ਤੇ ਪਰਮਾਤਮਾ ਤੈਨੂੰ ਘਰ ਦੇ ਵਿੱਚ ਛੇਤੀ ਤੇਰੇ ਵਾੜੇ।
ਧੰਨਵਾਦ ਮਹਾਰਾਜ ਪੂਰਾ।
ਰੋਣੋਂ ਹਟ ਜਾਏਗਾ ਹੁਣ?
ਹਾਂ ਹਾਂਜੀ।
ਹੈਂ? ਫਿਰ ਰੋਣ ਡਿਆ ਅਜੇ ਵੀ ਤੂੰ?
ਹੁਣ ਖੁਸ਼ੀ ਦੇਖੂ ਭਾਜੀ।
ਰੋਣ ਕਿਉਂ ਡਿਆ ਹੁਣ?
ਨਹੀਂ।
ਹੈਂ? ਰੱਬ ਆਪੇ ਹੀ ਲਿਆਉਂਦਾ ਸੀ ਤੇ ਵੈਸੇ ਗੱਡੀ 'ਚ ਲੰਘੇ ਆ ਭਾਊ ਹੁਣਾਂ ਨੂੰ ਵੀ ਜਾ ਕੇ ਪੈਲੀ ਬਣਾਈਏ ਉਹਦੀ, ਤੇ ਤੂੰ ਇੱਥੇ ਹੀ ਸਾਨੂੰ ਮਤਲਬ ਕਿਸੇ ਨੇ ਕਹਿਤਾ ਵੀ ਉਹਦਾ ਘਰ ਇੱਕ ਵਾਰੀ ਜ਼ਰੂਰ ਵੇਖੋ ਤੇ ਅਸੀਂ ਆ ਗਏ ਆ, ਤੇ ਉਹਨਾਂ ਨੂੰ ਵੀ ਨਾਲ ਲੈ ਆ, ਉਹ ਵੀ ਤੇਰੇ ਕਰਮਾਂ ਨੂੰ ਇੱਥੇ ਆਏ ਆ। ਤੇ ਇਸ ਕਰਕੇ ਰੋਣੋਂ ਹਟ ਜਾ, ਕੋਈ ਨਹੀਂ, ਘਰ ਕੋ ਰੇਟ ਤੇਰੀ ਇਹੋ ਬੜੀ ਬਚ ਜਾਣੀ ਅਜੇ।
ਹਾਂਜੀ।
ਸਾਫ ਸੂਫ ਤੇ ਤੂੰ ਕਰਨੀ ਡਿਆ ਆਪਣੀ, ਤੇ ਕੋਈ ਨਹੀਂ, ਇਹ ਤੋਂ ਵਧੀਆ ਘਰ ਪਾ ਤੂੰ।
ਹਾਂਜੀ। ਠੀਕ।
ਤੇ ਰੋਣੋਂ ਹਟ ਜਾ ਫਿਰ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਬੋਲ ਦੋ ਸ਼ਬਦ।
ਉਹ ਵਾਹਿਗੁਰੂ ਗੁਰੂ ਰਾਮਦਾਸ ਸਾਰਿਆਂ ਦਾ ਗੁਰੂ ਰਾਮ ਉਹ
ਫਿਰ ਘਰ ਤੇਰਾ ਬਣ ਜੂ, ਚਾਹ ਚੂ ਪਿਆਵੀਂ ਸਾਨੂੰ ਸੱਦ ਕੇ ਫਿਰ।
ਨਾ ਨਾ ਜੀ, ਜ਼ਰੂਰ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਬੀਜਾਂ ਦਾ ਕੰਮ ਕਰ ਰਹੇ ਸੀਗੇ, ਮੰਨਾ ਵੀਰ ਜੀ ਨਾਲ ਹੀ ਸੀਗੇ ਤੇ ਉਹਨਾਂ ਨੇ ਕਿਹਾ ਬਈ ਇੱਥੇ ਰੁਕ ਜਾਓ ਇੱਕ ਮਿੰਟ। ਰੁਕੇ ਤੇ ਕਾਫੀ ਪਿੰਡ ਇਕੱਠਾ ਹੋ ਗਿਆ ਤੇ ਪਤਾ ਲੱਗਿਆ ਉਹ ਬੰਦੇ ਦਾ ਘਰ ਡਿੱਗਿਆ ਪਿਆ ਤੇ ਜੋ ਕੁਝ ਹੈਗਾ ਐਸਟੀਮੇਟ ਕਰਕੇ ਜਿੰਨਾ ਵੀ ਹੈਗਾ ਤੇ ਦੋ ਕੁ ਲੱਖ ਰੁਪਇਆ ਦੇਣ ਦਾ, ਘਰ ਬਣਾਉਣ ਦਾ ਇਹਨਾਂ ਦਾ ਅਸੀਂ ਲੈ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।